ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਦੇ ਪਿੰਡ ਘਾਗੋ ਗੁਰੂ ਦੀ ਵਿਖੇ ਹਰ ਸਾਲ ਦੀ ਤਰ੍ਹਾਂ ਗੁੱਗਾ ਯਾਹਰ ਵੀਰ ਜੀ ਦਾ ਸਾਲਾਨਾ ਛਿੰਝ ਮੇਲਾ ਸਮੂਹ ਨਗਰ ਨਿਵਾਸੀ ਤੇ NRI ਵੀਰਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਛਿੰਝ ਮੇਲੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਦੇ ਪਹਿਲਵਾਨਾਂ ਨੇ ਸ਼ਿਰਕਤ ਕੀਤੀ, ਜਿਸ ਵਿੱਚ ਸਪੈਸ਼ਲ ਕੁਸ਼ਤੀਆਂ ਵੀ ਕਰਵਾਈਆਂ ਗਈਆਂ। ਇਸ ਛਿੰਝ ਵਿੱਚ ਝੰਡੀ ਦੀ ਕੁਸ਼ਤੀ ਪ੍ਰਦੀਪ ਜੀਰਕਪੁਰ ਤੇ ਬਲਕਾਰ ਲੱਲੀਆਂ ਦੇ ਵਿਚਕਾਰ ਕਰਵਾਈ ਗਈ, ਜਿਸ ਵਿੱਚ ਇਹ ਜੋੜੀ ਬਰਾਬਰੀ ਦੇ ਸਥਾਨ ਤੇ ਰਹੀ, ਜਿਨ੍ਹਾਂ ਨੂੰ NRI ਬੱਲੀ ਤੇ ਓਮ ਪ੍ਰਕਾਸ਼ ਜੀ ਨੇ 41-41 ਹਜ਼ਾਰ ਰੁਪਏ ਦੇ ਕੇ ਸਨਮਾਨਿਤ ਕੀਤਾ ਅਤੇ ਦੂਸਰੇ ਨੰਬਰ ਦੀ ਕੁਸ਼ਤੀ ਮੁਨੀਸ਼ ਗੁੱਜਰ ਤੇ ਵਿਜੇ ਸੋਨੀਪਤ ਦੇ ਵਿਚਕਾਰ ਗੁਰਦੁਆਰਾ ਸਾਹਿਬ ਬਾਬਾ ਗੰਗਦਾਸ ਜੀ ਦੀ ਕਮੇਟੀ ਵੱਲੋਂ ਕਰਵਾਈ ਗਈ, ਜਿਨ੍ਹਾਂ ਨੂੰ 31,000 ਤੇ 21,000 ਰੁਪਏ ਦੇ ਕੇ ਸਨਮਾਨਿਤ ਕੀਤਾ।
ਅਸੀਂ ਨਗਰ ਨਿਵਾਸੀਆਂ ਦੀ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਤੇ ਪਿੰਡ ਦੇ NRI ਭਰਾਵਾਂ ਦੇ ਨਾਲ ਮਿਲ ਕੇ ਸਾਰਿਆਂ ਨੇ ਛਿੰਝ ਮੇਲਾ ਕਰਾਇਆ। ਬਾਬਾ ਗੰਗਦਾਸ ਦੀ ਨਗਰੀ ਆ, ਬਾਬੇ ਗੰਗਦਾਸ ਦੀ ਕਿਰਪਾ ਦੇ ਨਾਲ ਇਹ ਨਗਰੀ ਵਸਾਈ, ਗੁਰੂ ਮਹਾਰਾਜ ਨੇ ਨਗਰੀ ਵਸਾਈ ਆ। ਇਹ ਗੁਰੂ ਮਹਾਰਾਜ ਬਾਬਾ ਗੁਰੂ ਅਮਰਦਾਸ ਦੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਦੀ ਕਿਰਪਾ ਦੇ ਨਾਲ 10ਵੇਂ ਨੰਬਰ ਤੇ ਸਾਡੇ ਬਾਬੇ ਗੰਗਦਾਸ ਦਾ ਨਾਮ ਲਿਖਿਆ ਹੈ ਗੋਇੰਦਵਾਲ ਸਾਹਿਬ। ਉੱਥੇ ਲਿਖਿਆ ਗੰਗੂ ਖੱਤਰੀ ਘਾਗੋਂ ਰਹਿਤ, ਉਹਨਾਂ ਨੇ ਨਗਰੀ ਵਸਾਈ ਆ। ਜਿਹੜੀ ਨਗਰੀ ਆ ਬਾਬੇ ਗੰਗਦਾਸ ਨੇ ਵਸਾਈ ਆ। ਬਾਬੇ ਦੀ ਕਿਰਪਾ ਦੇ ਨਾਲ ਗੁੱਗੇ ਯਾਰ ਪੀਰ ਦੀ ਛਿੰਝ ਕਰਾਈ ਜਾਂਦੀ ਆ। ਛਿੰਝ ਦੇ ਵਿੱਚ ਜੋ ਭਲਵਾਨ ਆਏ ਆ, ਸੱਦੇ ਤੇ ਸੱਦੇ ਆ ਜੀ, ਪ੍ਰਦੀਪ ਜੀਰਕਪੁਰ ਸੱਦਿਆ ਤਾ ਜੀ, ਤੇ ਉਧਰ ਬਲਕਾਰ ਲੱਲੀਆਂ ਸੱਦਿਆ ਤਾ ਜੀ, ਤੇ ਵਿਜੇ ਸੋਨੀਪਤ ਸੱਦਿਆ ਤਾ ਜੀ। ਵਿਜੇ ਸੋਨੀਪਤ ਝੰਡੀ ਲੈ ਕੇ ਗਏ ਆ ਜੀ ਦੂਜੇ ਨੰਬਰ ਵਾਲੀ, ਤੇ ਉਹਦੇ ਨਾਲ ਸੀਗਾ ਮਨਪ੍ਰੀਤ ਗੁੱਜਰ, ਪੁਲਿਸ ਦੇ ਵਿੱਚ ਮੁੰਡਾ ਡੂਮਛੇੜੀ ਦਾ ਸੀ ਜੀ, ਉਹ ਸੈਂਟਰ ਆ ਜੀ। ਜਿਹੜੀ ਪਹਿਲੀ ਕੁਸ਼ਤੀ ਆ ਜੀ ਉਹ ਬਰਾਬਰ ਹੀ ਆ। ਦੋਹਾਂ ਜਣੀਆਂ ਕੁਸ਼ਤੀਆਂ ਨੂੰ ਜੋ ਵੀ ਪੰਚਾਇਤ ਨੇ ਔਰ ਪਿੰਡ ਦੀ ਸਲਾਹ ਦੇ ਨਾਲ, ਇਲਾਕਾ ਨਿਵਾਸੀਆਂ ਦੀ ਸਲਾਹ ਦੇ ਨਾਲ 41-41 ਹਜ਼ਾਰ ਰੁਪਏ ਉਹਨਾਂ ਨੂੰ ਬਰਾਬਰ ਦਿੱਤਾ ਗਿਆ ਜੀ। ਤੇ ਹੋਰ ਕਿਸ਼ਤਾਂ ਜੀ ਪਿੰਡ ਦੇ ਵਿੱਚ ਬਹੁਤ ਸਹਿਯੋਗ ਮਿਲੇ। ਜਿਹੜੇ NRI ਭਰਾ ਆ ਜੀ, ਇਹ ਜੀਵਨ ਕੁਮਾਰ ਆ, ਓਮ ਪ੍ਰਕਾਸ਼ ਆ, ਇਹਨਾਂ ਨੇ ਆਪਣੇ ਜਾਣੀ ਕਿ ਚਲੋ ਜੀ ਜੋ ਸੁੱਖਣਾ ਸੁੱਖੀ ਸੀ 42-82,000 ਰੁਪਏ ਇਹਨਾਂ ਨੇ ਦਿੱਤਾ ਜੀ ਜਿੱਤਣ ਵਾਲੇ ਨੂੰ। ਤੇ ਸਾਡੇ ਪਿੰਡ ਦੇ ਵਿੱਚ ਹੋਰ ਬਾਹਰ NRI ਗਏ ਹੋਏ ਆ ਜੀ, ਸਾਰਿਆਂ ਥੋੜ੍ਹੇ ਥੋੜ੍ਹੇ ਜੋ ਵੀ ਤਿਲ ਫੁੱਲ ਸਰਿਆ, ਸਾਰਿਆਂ ਨੇ ਜੀ ਤਿਲ ਫੁੱਲ ਪਾਇਆ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਛਿੰਝ ਕਰਾਈ ਆ। ਛਿੰਝ ਬਹੁਤ ਵਧੀਆ ਹੋਈ ਆ। ਜਿਹੜੇ ਇਲਾਕਾ ਨਿਵਾਸੀਆਂ ਦੇ ਵਿੱਚੋਂ ਆਲੇ ਦੁਆਲਿਓਂ ਜਿੰਨੇ ਵੀ ਸੱਜਣ ਮਿੱਤਰ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਆਉਣ ਤੇ ਧੰਨਵਾਦ। ਸਾਰਿਆਂ ਦੇ ਮੈਂ ਪੈਰੀਂ ਹੱਥ ਲਾਉਂਦਾ ਆ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਗਾਂਹ ਦੇ ਸਾਲ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆ ਕੇ ਇਸ ਰੌਣਕ ਨੂੰ ਵਧਾਵੇ ਤੇ ਛਿੰਝ ਮੇਲੇ ਦਾ ਆਨੰਦ ਮਾਣਨ।
ਤੇ ਅਸੀਂ ਜੋ ਇਹ ਛਿੰਝ ਕਰਾਉਂਦੇ ਹਾਂ ਜੀ, ਇਹ ਗੁੱਗਾ ਮਾੜੀ ਵੱਲੋਂ ਹਰ ਸਾਲ ਕਰਾਈ ਜਾਂਦੀ ਹੈ ਜੀ। ਇਸ ਵਿੱਚ ਅਸੀਂ ਦੂਰੋਂ ਦੂਰੋਂ, ਬਾਹਰੋਂ ਬਾਹਰੋਂ ਵੀ ਚੰਗੇ ਭਲਵਾਨ ਬੁਲਾਉਂਦੇ ਹਾਂ ਜੀ, ਜਿਹਦੇ ਵਿੱਚ ਸਾਡੀ ਫਾਈਨਲ ਕੁਸ਼ਤੀ ਪ੍ਰਦੀਪ ਜੀਰਕਪੁਰ ਤੇ ਨਾਲ ਸੀ ਉਹਦੇ ਆਪਣੇ ਬਲਕਾਰ ਸਿੰਘ ਜੀ ਲੱਲੀਆਂ ਜੀ।
ਬਲਕਾਰ
ਤੇ ਉਸ ਤੋਂ ਦੂਸਰੇ ਨੰਬਰ ਦੀ ਕੁਸ਼ਤੀ ਸੀਗੀ ਜੀ ਮਨੀਸ਼ ਗੁੱਜਰ ਤੇ ਆਪਣੇ ਵਿਜੇ ਸੋਨੀਪਤ, ਜਿਹਦੇ ਵਿੱਚ ਕੁਸ਼ਤੀ ਪਹਿਲੀ ਕੁਸ਼ਤੀ ਬਰਾਬਰ ਰਹੀ ਗਈ ਤੇ ਉਹਦੇ ਵਿੱਚ ਜਿਹੜਾ ਪਹਿਲਾ ਇਨਾਮ ਸੀ, ਫਸਟ ਪ੍ਰਾਈਜ਼, ਸਾਡੇ NRI ਵੀਰ ਭਰਾ ਬੱਲੀ ਜੀ, ਉਹਨਾਂ ਦੇ ਵੱਡੇ ਭਰਾ ਓਮ ਪ੍ਰਕਾਸ਼ ਜੀ, ਉਹਨਾਂ ਵੱਲੋਂ ਦਿੱਤਾ ਗਿਆ ਸੀਗਾ।
ਵੀ
ਬਰਾਬਰ ਰਹਿਣ ਦੇ ਬਾਵਜੂਦ ਵੀ ਪਰ ਉਹਨਾਂ ਨੇ ਕਿਹਾ ਵੀ ਉਹ ਜੋ ਅਸੀਂ ਸੁੱਖਣਾ ਸੁੱਖੀ ਹੈ ਉਹ ਅਸੀਂ ਰੱਖਣੇ ਨੇ ਜੀ। ਉਹਨਾਂ ਨੂੰ 41-41 ਹਜ਼ਾਰ ਦੋਵਾਂ ਨੂੰ ਦਿੱਤਾ ਗਿਆ ਜੀ। ਦੂਸਰੇ ਨੰਬਰ ਵਾਲੀ ਕੁਸ਼ਤੀ ਸੀ, ਉਹਦੇ ਵਿੱਚ ਜੋ ਗੁਰਦੁਆਰਾ ਸਾਹਿਬ ਵੱਲੋਂ ਦਿੱਤੀ ਗਈ ਸੀ, ਉਹਦੇ ਵਿੱਚ ਉਹਨਾਂ ਨੇ ਪਹਿਲਾ ਪ੍ਰਾਈਜ਼ 31,000 ਤੇ ਦੂਸਰਾ 21,000 ਸੀ। ਉਹ ਬਰਾਬਰ ਰਹਿਣ ਦੇ ਬਾਵਜੂਦ ਵੀ ਉਹਨਾਂ ਨੇ ਵੀ ਫਿਰ ਪੁਆਇੰਟਾਂ ਦੇ ਕੀਤੀ, ਪੁਆਇੰਟਾਂ ਦੇ ਉੱਪਰ ਵਿੱਚ ਮੈਂ ਜਿਹੜਾ ਵਿਜੇ ਸੋਨੀਪਤ ਜਿੱਤ ਗਿਆ ਜੀ ਤੇ ਉਸ ਨੂੰ ਉਹ ਦਿੱਤਾ ਗਿਆ।
ਆਤਮਾ।
ਬਾਕੀ ਸਾਡੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਕੁਸ਼ਤੀ ਮੇਲਾ ਕਰਾਇਆ ਜਾਂਦਾ ਹੈ ਜੀ, ਛਿੰਝ ਮੇਲਾ, ਤੇ ਸਾਰੇ ਹੀ ਘਰਾਂ ਦੇ ਵਿੱਚੋਂ ਅਸੀਂ ਆਪ ਇਕੱਠੇ ਹੋ ਕੇ ਢਾਲ ਇਕੱਠੀ ਕਰਦੇ ਹਾਂ ਜੀ। ਉਹਦੇ ਵਿੱਚ ਸਾਨੂੰ ਬਾਹਰੋਂ ਵੀ ਬਹੁਤ ਪੈਸੇ ਆਉਂਦੇ ਹਨ ਤੇ ਇਸ ਕਰਕੇ ਅਸੀਂ ਜੋ ਇਹ ਛਿੰਝ ਮੇਲਾ ਅਸੀਂ ਕਰਾਉਂਦੇ ਹਾਂ ਜੀ। ਤੇ ਬਾਹਰੋਂ ਆਏ ਸੱਜਣਾਂ ਦਾ, ਭਲਵਾਨਾਂ ਦਾ, ਭੈਣਾਂ ਭਰਾਵਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।